ਪਰੇ ਹੋ ਜਾਓ ਜੀ, ਵਾਈਟ ਵਾਈਟ ਕਰ ਲਿਓ ਤੁਸੀਂ।
ਜੇਲ੍ਹ ਦੇ ਵਿੱਚ ਨਸ਼ਾ ਤਸਕਰ ਜੇਲ੍ਹ ਦੇ ਵਿੱਚ ਬੰਦ ਹੈ ਤੇ
ਜੀ, ਅੱਜ ਅਸੀਂ ਪੁਲਿਸ ਸਟੇਸ਼ਨ ਸਿਟੀ ਹੁਸ਼ਿਆਰਪੁਰ ਦੇ ਏਰੀਆ ਵਿੱਚ ਖੜੇ ਹਾਂ। ਇਹ ਪੰਜ ਪਿਪਲੀ ਮੁਹੱਲਾ ਹੈਗਾ, ਬਹਾਦੁਰਪੁਰ ਦੇ ਨਾਲ ਲੱਗਦਾ। ਇੱਥੇ ਇੱਕ ਮਨਦੀਪ ਸਿੰਘ ਉਰਫ ਮੰਨੂ ਨਾਂ ਦਾ ਵਿਅਕਤੀ ਹੈ, ਜਿਹਦੇ ਤੇ ਪਹਿਲਾਂ 9 FIRs ਦਰਜ ਹੈ, ਜਿਹਦੇ ਵਿੱਚ ਮੈਕਸਿਮਮ FIRs NDPS ਦੀ ਦਰਜ ਹੈ। ਸਾਨੂੰ DC office ਤੋਂ after following the due process of law ਇੱਕ ਚਿੱਠੀ ਪ੍ਰਾਪਤ ਹੋਈ ਸੀਗੀ to provide police help, because ਇੱਥੇ ਜੋ ਇਹ ਮਨਦੀਪ ਸਿੰਘ ਮੰਨੂ ਜੋ ਕ੍ਰਿਮੀਨਲ ਬੰਦਾ ਹੈਗਾ, ਹਾਲ ਦੀ ਘੜੀ ਜੇਲ੍ਹ 'ਚ ਹੈ। ਇਹਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ। ਉਹਨੂੰ ਢਾਹਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈਗੇ, ਨਾਲ ਡਿਊਟੀ ਮੈਜਿਸਟ੍ਰੇਟ ਸਾਹਿਬ ਵੀ ਹੈਗੇ। ਐਂਡ because ਸਾਨੂੰ ਖਦਸ਼ਾ ਹੈਗਾ, ਜਿੱਦਾਂ ਤੁਹਾਨੂੰ ਦੱਸਿਆ ਹੈ, ਇਹਦੇ ਤੇ ਪਹਿਲਾਂ ਕਾਫੀ ਪਰਚੇ ਦਰਜ ਹੈ ਤੇ ਕਨਵਿਕਟ ਵੀ ਹੋਇਆ ਹੈਗਾ ਤਿੰਨ ਪਰਚਿਆਂ ਦੇ ਵਿੱਚ, ਤੇ ਇਸ ਕਰਕੇ ਅਸੀਂ ਕਾਫੀ ਇੱਥੇ ਫੋਰਸ ਲਗਾਈ ਹੈਗੀ ਤਾਂ ਕਿ ਜੋ ਪ੍ਰੋਸੈਸ ਹੈ ਉਹ ਪੀਸਫੁਲੀ ਐਂਡ ਸੇਫਲੀ ਕੰਪਲੀਟ ਹੋ ਸਕੇ।
ਸਰ, ਇਹ ਜੋ ਘਰ ਢਾਇਆ ਜਾ ਰਿਹਾ, ਕੋਰਟ ਦੇ ਆਰਡਰ ਨਾਲ ਕਿ ਪੰਜਾਬ ਸਰਕਾਰ ਦੇ ਆਰਡਰ ਤੇ ਢਾਇਆ?
ਜੀ, ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮਿਊਨਿਸਪਲ ਕਾਰਪੋਰੇਸ਼ਨ ਦੇ ਏਰੀਆ ਵਿੱਚ ਆਉਂਦਾ ਹੈ। ਉਹਨਾਂ ਨੇ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਜੋ as per the laid down procedure ਇਹਨਾਂ ਨੂੰ appeal and everything was followed up, but ਇਹ ਇਲੀਗਲੀ ਕੰਸਟਰਕਟਡ ਹੈਗਾ ਤੇ ਇਹਨੂੰ ਉਹਨਾਂ ਦੇ ਵੱਲੋਂ ਸਾਨੂੰ ਚਿੱਠੀ ਆਈ ਹੈ ਟੂ ਪ੍ਰੋਵਾਈਡ ਪੁਲਿਸ ਹੈਲਪ।
ਇਹ ਜੋ ਵਿਅਕਤੀ ਹੈ, ਕਿੰਨੇ ਚਿਰ ਦੀ ਸਜ਼ਾ ਹੋਈ ਹੈ?
ਜੀ, ਇਹਨੂੰ ਤਿੰਨ ਕੇਸਿਸ ਦੇ ਵਿੱਚ ਹੋਈ ਹੈ। ਸਪੈਸੀਫਿਕ ਤਾਂ ਤੁਹਾਨੂੰ ਬਾਅਦ ਚ ਦੱਸ ਦਾਂਗੇ, ਬਟ ਤਿੰਨ ਕੇਸਿਸ ਦੇ ਵਿੱਚ ਇਹ ਕਨਵਿਕਟ ਹੈ। ਕਈ ਕੇਸਿਸ ਅੰਡਰ ਟ੍ਰਾਇਲ ਹੈਗੇ ਐਂਡ ਅੰਡਰ ਇਨਵੈਸਟੀਗੇਸ਼ਨ ਵੀ ਹੈ। ਫਿਲਹਾਲ ਇਹ ਜੇਲ੍ਹ ਦੇ ਵਿੱਚ ਬੰਦ ਹੈ।
ਪਰਿਵਾਰ ਨੇ ਕਿਹਾ ਕਿ ਆਪਾਂ ਸਟੇ ਲਈ ਹੋਈ ਹੈ ਕੋਰਟ 'ਚ ਕੁਛ ਨਹੀਂ।
ਜੀ, ਹਾਲ ਕੀ ਘੜੀ ਇਹ ਜੋ ਅਗਰ ਸਟੇ ਹੈਗਾ ਤਾਂ they can approach the competent authority, ਉਹਨਾਂ ਨੂੰ ਦਿਖਾ ਦਿੰਦੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਊ ਪ੍ਰੋਸੈਸ ਫੋਲੋ ਕਰਨ ਤੋਂ ਬਾਅਦ ਹੀ ਸਾਨੂੰ ਪੁਲਿਸ ਮੁਹੱਈਆ ਕਰਾਉਣ ਵਾਸਤੇ ਪੁਲਿਸ ਹੈਲਪ ਇਹਨਾਂ ਵੱਲੋਂ ਚਿੱਠੀ ਆਈ ਸੀ।
ਅੱਜ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਤਹਿਤ ਜਿਹੜਾ ਅੱਜ ਮਨਜੀਤ ਸਿੰਘ ਮੰਨੂ ਦਾ ਜਿਹੜਾ ਪੰਜ ਪਿੱਪਲਾਂ ਬਹਾਦਰਪੁਰ ਘਰ ਆ, ਜਿਹੜਾ ਇਲੀਗਲ ਤੌਰ ਦੇ ਉੱਤੇ ਜਿਹੜਾ ਇਹਨਾਂ ਨੇ ਕੰਸਟਰਕਸ਼ਨ ਕੀਤਾ ਗਿਆ ਸੀ, ਜਿਹਦੀ ਸਾਰੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਥਰੂ ਕਾਰਪੋਰੇਸ਼ਨ ਪ੍ਰੋਸੈਸ ਔਰ ਡੀਸੀ ਦਫ਼ਤਰ ਪ੍ਰੋਸੈਸ ਹੋਣ ਤੋਂ ਬਾਅਦ ਇਹਨਾਂ ਨੇ ਜਿਹੜੀ ਚਿੱਠੀ ਲਿਖੀ ਸੀ ਵੀ ਇਹਨਾਂ ਬੰਦਿਆਂ ਵੱਲੋਂ ਜਿਹੜੇ ਨਸ਼ਾ ਤਸਕਰ ਵੱਲੋਂ ਜਿਹੜੇ ਇਲੀਗਲ ਕੰਸਟਰਕਸ਼ਨ ਵਗੈਰਾ ਕੀਤੀ ਗਈ ਹੈਗੀ, ਬਾਦਰੇ ਬਣਾਏ ਗਏ ਹੈਗੇ ਆ, ਇਹਨੂੰ ਫੋਲੋ ਕਰਦੇ ਹੋਏ ਲਾ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਸਕਦੀ ਆ, ਇਹਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਜਿਹੜੀ ਆ ਕਿਉਂਕਿ ਕ੍ਰਿਮੀਨਲ ਨੇਚਰ ਦਾ ਬੰਦਾ ਹੈਗਾ, ਇਹਨੂੰ ਜਿਹੜੀ ਪੁਲਿਸ ਸਹਾਇਤਾ ਜਿਹੜੀ ਕਰਾਈ ਗਈ ਆ। ਜੋ ਵੀ illegal construction as per law ਹੋਊਗਾ, ਉਹਦੇ ਮੁਤਾਬਕ ਜਿਹੜੀ ਆ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਔਰ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਂਦੀ ਹੈ।
ਔਰ ਇਹਨਾਂ ਦੇ ਪਹਿਲੇ ਪਰਚੇ ਆ?
ਪਹਿਲੋਂ ਇਹਨਾਂ ਤੇ 9 ਪਰਚੇ ਆ, ਜਿਹਦੇ ਵਿੱਚ ਤਿੰਨ ਦੇ ਵਿੱਚ ਸਜ਼ਾ ਹੋ ਚੁੱਕਾ ਹੈਗਾ ਆ ਤੇ ਇਹਦੇ ਵਿੱਚ 9 ਆ, ਕਈ ਅੰਡਰ ਟ੍ਰਾਇਲ ਹੈਗੇ ਆ।
ਹੁਣ ਇਹ ਨਸ਼ਾ ਤਸਕਰ ਜੇਲ੍ਹ 'ਚ?
ਹਾਂਜੀ, ਇਸ ਸਮੇਂ ਜਿਹੜੇ ਜੇਲ੍ਹ।